ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਿੱਖ ਇਤਿਹਾਸ ਬਾਰੇ ਵੀ ਸਾਂਝਾਂ ਪਾਈਆਂ ਨੇ ਤੁਹਾਡੇ ਨਾਲ, ਹੋਰ ਵੀ ਅੱਗੇ ਇਤਿਹਾਸ ਲੈ ਕੇ ਜੁੜਦੇ ਰਹਾਂਗੇ। ਅੱਜ ਸਭ ਤੋਂ ਅਮੀਰ ਸਿੱਖਾਂ ਬਾਰੇ ਦੱਸਾਂਗੇ, ਜਿਨ੍ਹਾਂ ਨੇ ਆਪਣੇ ਕੰਮ ਦੇ ਨਾਲ ਨਾਲ ਆਪਣਾ ਪੈਸਾ ਵੀ ਕਮਾਇਆ ਤੇ ਨਾਂ ਵੀ ਕਮਾਇਆ। ਆਓ ਆ ਵੀਡੀਓ ਦੇਖਦੇ ਹਾਂ।
ਦੋਸਤੋ, ਅੱਜ ਕੱਲ੍ਹ ਪੰਜਾਬੀਆਂ ਨੂੰ ਇਹ ਕਹਿ ਕੇ ਬੜਾ ਟਾਰਗੇਟ ਕੀਤਾ ਜਾ ਰਿਹਾ ਕਿ ਪੰਜਾਬੀ ਤਾਂ ਬਸ ਰੀਲਾਂ ਜਾਂ ਫਿਰ ਗੀਤਾਂ ਜੋਗੇ ਰਹਿ ਗਏ ਹਨ। ਪਰ ਕੀ ਤੁਹਾਨੂੰ ਪਤਾ ਕਿ ਭਾਵੇਂ ਗੱਲ ਕਰੀਏ I T sector the, hotel management ਦੀ ਜਾਂ ਫਿਰ ਰੀਅਲ ਅਸਟੇਟ ਦੀ, ਹਰ ਇੱਕ ਪਹਿਲੂ ਵਿੱਚ ਸਿੱਖ ਸਰਦਾਰਾਂ ਦਾ ਨਾਮ ਬੋਲਦਾ ਹੈ। ਪੰਜਾਬੀ ਇਕੱਲੇ ਨੱਚਣ ਟੱਪਣ ਵਾਲੇ ਨਹੀਂ, ਸਗੋਂ ਆਪਣੀ ਮਿਹਨਤ ਨਾਲ ਅਜਿਹੇ ਕਾਰਨਾਮੇ ਕਰਨ ਵਾਲੇ ਹਨ ਜਿਨ੍ਹਾਂ ਨੂੰ ਲੋਕੀ ਸੋਚ ਵੀ ਨਹੀਂ ਸਕਦੇ। ਦੁਨੀਆ ਤੇ ਅਜਿਹੇ ਵੀ ਸਿੱਖ ਹਨ ਜੋ ਪੰਜ ਸੌ ਮਿਲੀਅਨ ਪਾਉਂਡ, ਭਾਰਤੀ ਕਰੰਸੀ 'ਚ ਦੇਖਿਆ ਜਾਵੇ ਤਾਂ ਪੰਜ ਹਜ਼ਾਰ ਕਰੋੜ ਰੁਪਏ, ਗੁਰੂ ਘਰਾਂ ਦੀ ਮੁਰੰਮਤ ਲਈ ਹੀ ਦਾਨ ਕਰ ਦਿੰਦੇ ਹਨ। ਕਈ ਵਾਰ ਤਾਂ ਆਪਣੀ ਪੱਗ ਦੀ ਬੇਇੱਜ਼ਤੀ ਦਾ ਬਦਲਾ ਲੈਣ ਲਈ ਪੱਗਾਂ ਦੇ ਰੰਗ ਦੀਆਂ ਪੰਦਰਾਂ ਤੋਂ ਵੀ ਜ਼ਿਆਦਾ ਰੋਲਜ਼ ਰੋਇਸ ਕਾਰਾਂ ਖਰੀਦ ਲੈਂਦੇ ਹਨ ਅਤੇ ਕਈ ਤਾਂ ਆਪਣੀ ਪੱਗ ਦੀ ਕਰਕੇ ਇੱਕ ਸਰਕਾਰੀ ਨੌਕਰੀ ਛੱਡ ਵੀਹ ਮਿਲੀਅਨ ਡਾਲਰ ਤੋਂ ਵੀ ਵੱਡਾ ਬਿਜ਼ਨਸ ਮਾਡਲ ਖੜ੍ਹਾ ਕਰ ਦਿੰਦੇ ਹਨ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਅਤੇ ਤੁਹਾਡਾ ਸਭ ਦਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel fact Punjab ਉੱਤੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਅਜਿਹੇ ਪੰਜਾਬੀ ਸਿੱਖਾਂ ਬਾਰੇ ਜਿਨ੍ਹਾਂ ਨੇ ਆਪਣੀ ਮਿਹਨਤ ਨਾਲ ਦੁਨੀਆ ਦੇ ਸਭ ਤੋਂ ਅਮੀਰ ਆਦਮੀਆਂ ਦੀ ਸੂਚੀ 'ਚ ਆਪਣਾ ਨਾਂ ਦਰਜ ਕੀਤਾ ਅਤੇ ਵੀਡੀਓ ਦੇ ਅਖੀਰ ਵਿੱਚ ਇੱਕ ਅਜਿਹੇ ਸਿੱਖ ਭਰਾਵਾਂ ਦੀ ਵੀ ਗੱਲ ਕਰਾਂਗੇ ਜੋ ਕਿਸੇ ਵੇਲੇ ਸਭ ਤੋਂ ਅਮੀਰ ਸਿੱਖ ਭਰਾ ਮੰਨੇ ਜਾਂਦੇ ਸਨ, ਪਰ ਅੱਜ ਕਈ ਕਾਰਨਾਂ ਕਰਕੇ ਜੇਲ੍ਹ ਵਿੱਚ ਬੈਠੇ ਹਨ। ਸੋ ਹੁਣ ਬਿਨਾਂ ਸਮਾਂ ਬਰਬਾਦ ਕੀਤੇ ਵੀਡੀਓ ਸ਼ੁਰੂ ਕਰਦੇ ਹਾਂ। ਪੀਟਰ ਵਿਰਦੀ। ਪੀਟਰ ਵਿਰਦੀ ਇੰਗਲੈਂਡ ਦੇ ਮਸ਼ਹੂਰ ਸਿੱਖ ਕਾਰੋਬਾਰੀ ਹਨ। ਪੀਟਰ ਵਿਰਦੀ ਦਾ ਜਨਮ ਇੰਗਲੈਂਡ ਦੇ ਬਰਮਿੰਘਮ ਵਿੱਚ ਹੋਇਆ। ਦੋਸਤੋ, ਜਦ ਪੀਟਰ ਵਿਰਦੀ ਦੇ ਪਿਤਾ ਇੰਗਲੈਂਡ ਵਿੱਚ ਗਏ ਤਾਂ ਉਸ ਵੇਲੇ ਪੰਜਾਬੀਆਂ ਤੇ ਭਾਰਤੀਆਂ ਦਾ ਇੰਗਲੈਂਡ ਵਿੱਚ ਬਹੁਤ ਜ਼ਿਆਦਾ ਮਾੜਾ ਹਾਲ ਸੀ। ਉਹਨਾਂ ਸਮਿਆਂ ਵਿੱਚ ਇੰਗਲੈਂਡ ਦੀਆਂ ਦੁਕਾਨਾਂ ਦੇ ਬਾਹਰ ਲਿਖਿਆ ਹੁੰਦਾ ਸੀ ਕਿ "Dogs and Indians are not allowed", ਮਤਲਬ ਕਿ ਕੁੱਤੇ ਅਤੇ ਭਾਰਤੀ ਦੁਕਾਨ ਵਿੱਚ ਨਹੀਂ ਆ ਸਕਦੇ। ਪਰ ਦੋਸਤੋ, ਅੱਜ ਉਸੇ ਹੀ ਧਰਤੀ ਜਿੱਥੇ ਸਾਡੇ ਵੱਡੇ ਵਡੇਰਿਆਂ ਨਾਲ ਮਾੜਾ ਸਲੂਕ ਕੀਤਾ ਗਿਆ ਸੀ, ਪੀਟਰ ਵਿਰਦੀ ਚਾਰ ਬਿਲੀਅਨ ਪਾਉਂਡ ਤੋਂ ਵੀ ਵੱਧ ਦੇ ਮਾਲਕ ਬਣ ਕੇ ਬੜੀ ਸ਼ਾਨ ਨਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਇੰਗਲੈਂਡ ਵਿੱਚ ਹੀ ਰਹਿੰਦਿਆਂ ਪੀਟਰ ਵਿਰਦੀ ਨੇ ਆਪਣੀ ਪੜ੍ਹਾਈ ਪੂਰੀ ਕੀਤੀ ਅਤੇ ਇੱਕ ਲੈਬੋਰਟਰੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਪਰ ਲੈਬੋਰਟਰੀ ਵਿੱਚ ਕੰਮ ਕਰਨਾ ਪੀਟਰ ਵਿਰਦੀ ਦੇ ਮਨ ਨੂੰ ਚੰਗਾ ਨਹੀਂ ਲੱਗਦਾ ਸੀ, ਜਿਸ ਦੀ ਵਜ੍ਹਾ ਕਾਰਨ ਉਹਨਾਂ ਨੇ ਇਹ ਕੰਮ ਛੱਡ ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕਰਨ ਬਾਰੇ ਸੋਚਿਆ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਪੀਟਰ ਵਿਰਦੀ ਦੇ ਮਾਤਾ-ਪਿਤਾ ਕੱਪੜੇ ਦਾ ਬਿਜ਼ਨਸ ਕਰਦੇ ਸਨ, ਪਰ ਪੀਟਰ ਵਿਰਦੀ ਨੇ ਆਪਣਾ ਪਹਿਲਾ ਬਿਜ਼ਨਸ ਆਪਣੀ ਦਿਲੀ ਇੱਛਾ ਅਨੁਸਾਰ ਰੀਅਲ ਅਸਟੇਟ ਵਿੱਚ ਸ਼ੁਰੂ ਕੀਤਾ। ਇਸ ਪ੍ਰਾਪਰਟੀ ਦੇ ਬਿਜ਼ਨਸ ਵਿੱਚ ਪੀਟਰ ਵਿਰਦੀ ਨੂੰ ਕਾਫੀ ਸਫਲਤਾ ਵੀ ਮਿਲੀ। ਰੀਅਲ ਅਸਟੇਟ ਮਤਲਬ ਕਿ ਪ੍ਰਾਪਰਟੀ ਦੇ ਬਿਜ਼ਨਸ ਤੋਂ ਇਲਾਵਾ ਪੀਟਰ ਵਿਰਦੀ ਸੋਲਰ ਪਾਵਰ ਅਤੇ ਇੰਸ਼ੋਰੈਂਸ ਨਾਲ ਰਿਲੇਟਡ ਕਾਫੀ ਕਾਰੋਬਾਰ ਚਲਾ ਰਹੇ ਹਨ। ਇਹਨਾਂ ਬਿਜ਼ਨਸ ਤੋਂ ਇਲਾਵਾ ਪੀਟਰ ਵਿਰਦੀ ਕਈ ਹੋਰ ਵੱਡੀਆਂ ਕੰਪਨੀਆਂ ਦੇ ਵਿੱਚ ਵੀ ਇਨਵੈਸਟ ਕਰ ਚੁੱਕੇ ਹਨ। ਪੀਟਰ ਵਿਰਦੀ ਨੇ ਇੱਕ ਇੰਟਰਵਿਊ ਦੇ ਦੌਰਾਨ ਦੱਸਿਆ ਸੀ ਕਿ ਉਹਨਾਂ ਦੇ ਟੀਚਰ ਨੇ ਉਹਨਾਂ ਦੇ ਪੇਰੈਂਟ ਨੂੰ ਇਹ ਗੱਲ ਕਹੀ ਸੀ ਕਿ ਤੁਹਾਡਾ ਬੱਚਾ ਝਾੜੂ ਲਾਉਣ ਵਾਲਾ ਕੰਮ ਕਰ ਲੇ, ਇਹਦੇ ਲਈ ਉਹੀ ਬਹੁਤ ਹੋਵੇਗਾ। ਪਰ ਦੋਸਤੋ, ਅੱਜ ਪੀਟਰ ਵਿਰਦੀ ਚਾਰ ਬਿਲੀਅਨ ਪਾਉਂਡ ਦੇ ਮਾਲਕ ਬਣ ਚੁੱਕੇ ਹਨ। ਦਾਨ ਜਾਂ ਫਿਰ ਦਸਵੰਧ ਕੱਢਣਾ ਸਿੱਖਾਂ ਦੇ ਖੂਨ ਵਿੱਚ ਹੀ ਹੁੰਦਾ ਹੈ ਅਤੇ ਇਸ ਪਰੰਪਰਾ ਨੂੰ ਪੀਟਰ ਵਿਰਦੀ ਬਖੂਬੀ ਨਾਲ ਨਿਭਾ ਵੀ ਰਹੇ ਹਨ। ਦੋ ਹਜ਼ਾਰ ਸੋਲਾਂ ਸਤਾਰਾਂ ਵਿੱਚ ਪੀਟਰ ਵਿਰਦੀ ਵੱਲੋਂ ਵਿਦੇਸ਼ੀ ਧਰਤੀ ਉੱਤੇ ਬਣੇ ਸਭ ਤੋਂ ਪਹਿਲੇ ਗੁਰਦੁਆਰੇ ਸਾਹਿਬ, ਜੋ ਕਿ ਸੈਂਟਰਲ ਇੰਗਲੈਂਡ ਵਿੱਚ ਮੌਜੂਦ ਹੈ, ਉਸ ਦੀ ਮੁਰੰਮਤ ਦੇ ਲਈ ਸਿੱਖ ਸੰਗਤ ਨਾਲ ਮਿਲ ਕੇ ਬਾਰਾਂ ਲੱਖ ਪਾਉਂਡ ਦੀ ਸੇਵਾ ਕੀਤੀ ਸੀ। ਦੋਸਤੋ, ਕਈ ਲੋਕਾਂ ਨੂੰ ਨਹੀਂ ਪਤਾ ਹੋਣਾ ਕਿ ਜਦ ਕਰਤਾਰਪੁਰ ਲਾਂਘਾ ਖੋਲ੍ਹਿਆ ਗਿਆ ਸੀ ਤਦ ਉਸ ਵੇਲੇ ਪਾਕਿਸਤਾਨ ਜਾਣ ਲਈ ਪਾਸਪੋਰਟ ਦੀ ਸ਼ਰਤ ਰੱਖੀ ਗਈ ਸੀ, ਜਿਸ ਦੀ ਵਜ੍ਹਾ ਕਾਰਨ ਸਾਡੇ ਬਜ਼ੁਰਗਾਂ ਤੇ ਬਾਕੀ ਸੰਗਤ ਨੂੰ ਦਰਸ਼ਨਾਂ ਵਿੱਚ ਕਾਫੀ ਮੁਸ਼ਕਲ ਆਉਣੀ ਸੀ। ਪਰ ਦੋਸਤੋ, ਪੀਟਰ ਵਿਰਦੀ ਨੇ ਆਪਣੀ ਪਹੁੰਚ ਨੂੰ ਵਰਤ ਕੇ ਇਮਰਾਨ ਖਾਨ ਨੂੰ ਇਹ ਸ਼ਰਤ ਖਤਮ ਕਰਨ ਲਈ ਕਿਹਾ ਅਤੇ ਇਸ ਤਰ੍ਹਾਂ ਇਮਰਾਨ ਖਾਨ ਨੇ ਉਹਨਾਂ ਦੀ ਗੱਲ ਵੀ ਮੰਨ ਲਈ। ਦੋਸਤੋ, ਇਸ ਤੋਂ ਇਲਾਵਾ ਪੀਟਰ ਵਿਰਦੀ ਵੱਲੋਂ ਗੁਰੂ ਘਰਾਂ ਦੀ ਸਾਂਭ ਸੰਭਾਲ ਲਈ ਪੰਜ ਸੌ ਮਿਲੀਅਨ ਪਾਉਂਡ, ਜੋ ਕਿ ਭਾਰਤੀ ਕਰੰਸੀ 'ਚ ਪੰਜ ਹਜ਼ਾਰ ਕਰੋੜ ਹਨ, ਦਾਨ ਕੀਤੇ ਗਏ ਸਨ। ਅਜੇਪਾਲ ਬੰਗਾ। ਸਿੱਖ ਪਰਿਵਾਰ ਨਾਲ ਸੰਬੰਧ ਰੱਖਣ ਵਾਲੇ ਅਜੇਪਾਲ ਬੰਗਾ ਦਾ ਜਨਮ ਪੂਨੇ, ਮਹਾਰਾਸ਼ਟਰ ਵਿੱਚ ਹੋਇਆ। ਦੱਸ ਦਈਏ ਕਿ ਅਜੇਪਾਲ ਬੰਗਾ ਦਾ ਪਿਛੋਕੜ ਪੰਜਾਬ ਦੇ ਜਲੰਧਰ ਸ਼ਹਿਰ ਤੋਂ ਹੈ, ਕਿਉਂਕਿ ਉਹਨਾਂ ਦੇ ਪਿਤਾ ਜਲੰਧਰ ਦੇ ਰਹਿਣ ਵਾਲੇ ਸਨ। ਪਿਤਾ ਜੀ ਆਰਮੀ ਵਿੱਚ ਹੋਣ ਕਰਕੇ ਅਜੇਪਾਲ ਬੰਗਾ ਨੇ ਇੱਕ ਥਾਂ ਤੇ ਟਿਕ ਕੇ ਪੜ੍ਹਾਈ ਨਹੀਂ ਕੀਤੀ। ਅਜੇਪਾਲ ਬੰਗਾ ਨੇ ਆਪਣੀ ਐਜੂਕੇਸ਼ਨ ਅਲੱਗ-ਅਲੱਗ ਸ਼ਹਿਰਾਂ ਜਿਵੇਂ ਕਿ ਜਲੰਧਰ, ਦਿੱਲੀ ਅਤੇ ਅਹਿਮਦਾਬਾਦ ਤੋਂ ਹਾਸਲ ਕੀਤੀ। ਅਜੇਪਾਲ ਬੰਗਾ ਦੇ ਬਾਰੇ ਕੁਝ ਹੋਰ ਦੱਸਣ ਤੋਂ ਪਹਿਲਾਂ ਅਸੀਂ ਤੁਹਾਡੇ ਨਾਲ ਉਹਨਾਂ ਨਾਲ ਜੁੜਿਆ ਇੱਕ ਰੌਚਕ ਫੈਕਟ ਜ਼ਰੂਰ ਸਾਂਝਾ ਕਰਾਂਗੇ। ਦੋਸਤੋ, ਇੱਕ ਆਮ ਇਨਸਾਨ ਦਸ ਸਾਲਾਂ ਵਿੱਚ ਜਿੰਨੀ ਕਮਾਈ ਕਰਦਾ ਹੈ, ਉਨੀ ਕਮਾਈ ਅਜੇਪਾਲ ਬੰਗਾ ਇੱਕ ਦਿਨ ਵਿੱਚ ਕਰ ਲੈਂਦੇ ਹਨ, ਕਿਉਂਕਿ ਉਹਨਾਂ ਦੀ ਦੋ ਹਜ਼ਾਰ ਵੀਹ ਦੇ ਮੁਤਾਬਿਕ ਇੱਕ ਦਿਨ ਦੀ ਕਮਾਈ ਪੰਜਾਹ ਲੱਖ ਰੁਪਏ ਦੇ ਕਰੀਬ ਸੀ। ਅਜੇਪਾਲ ਬੰਗਾ ਵੱਲੋਂ ਐਡਾ ਵੱਡਾ ਮੁਕਾਮ ਕਿਵੇਂ ਹਾਸਲ ਕੀਤਾ ਗਿਆ, ਆਓ ਇਸ ਉੱਪਰ ਚਰਚਾ ਕਰਦੇ ਹਾਂ। ਅਜੇਪਾਲ ਬੰਗਾ ਵੱਲੋਂ ਉੱਨੀ ਸੌ ਇਕਿਆਸੀ ਦੇ ਦੌਰਾਨ ਨੈਸਲੇ ਕੰਪਨੀ ਨੂੰ ਜੁਆਇਨ ਕੀਤਾ ਗਿਆ। ਨੈਸਲੇ ਕੰਪਨੀ ਵਿੱਚ ਉਹਨਾਂ ਵੱਲੋਂ ਲਗਾਤਾਰ ਤੇਰਾਂ ਸਾਲ ਤੱਕ ਕੰਮ ਕੀਤਾ ਗਿਆ ਅਤੇ ਇਹਨਾਂ ਤੇਰਾਂ ਸਾਲਾਂ ਵਿੱਚ ਅਜੇਪਾਲ ਬੰਗਾ ਨੇ ਬਹੁਤ ਕੁਝ ਸਿੱਖਿਆ। ਇੱਕ ਦੋ ਹੋਰ ਕੰਪਨੀਆਂ ਵਿੱਚ ਥੋੜ੍ਹੇ ਸਮੇਂ ਲਈ ਕੰਮ ਕਰਨ ਤੋਂ ਬਾਅਦ ਅਜੇਪਾਲ ਬੰਗਾ ਨੇ ਦੋ ਹਜ਼ਾਰ ਦਸ ਦੇ ਦੌਰਾਨ ਮਾਸਟਰਕਾਰਡ ਕੰਪਨੀ ਨੂੰ ਜੁਆਇਨ ਕੀਤਾ। ਅਜੇਪਾਲ ਬੰਗਾ ਦੀ ਮਿਹਨਤ ਅਤੇ ਕਾਬਲੀਅਤ ਨੂੰ ਦੇਖ ਮਾਸਟਰਕਾਰਡ ਕੰਪਨੀ ਵੱਲੋਂ ਉਹਨਾਂ ਨੂੰ ਕੰਪਨੀ ਦਾ ਸੀ ਈ ਓ ਨਿਯੁਕਤ ਕੀਤਾ ਗਿਆ। ਜਿਸ ਸਮੇਂ ਅਜੇਪਾਲ ਬੰਗਾ ਸੀ ਈ ਓ ਬਣੇ ਸਨ, ਉਸ ਸਮੇਂ ਕੰਪਨੀ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਪਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਹਰ ਘਰ, ਹਰ ਇੱਕ ਇਨਸਾਨ ਕੋਲ ਮਾਸਟਰਕਾਰਡ ਜਾਂ ਫਿਰ ਡੈਬਿਟ ਕਾਰਡ ਜ਼ਰੂਰ ਦੇਖਣ ਨੂੰ ਮਿਲਦਾ ਹੈ। ਫੋਰਬਸ, ਜਿਸ ਵਿੱਚ ਦੁਨੀਆ ਦੇ ਅਮੀਰ ਅਤੇ ਮਸ਼ਹੂਰ ਹਸਤੀਆਂ ਦੀ ਇੱਕ ਲਿਸਟ ਤਿਆਰ ਕੀਤੀ ਜਾਂਦੀ ਹੈ, ਉਸ ਵਿੱਚ ਅਜੇਪਾਲ ਬੰਗਾ ਨੂੰ ਅਠਾਰ੍ਹਵਾਂ ਸਥਾਨ ਮਿਲਿਆ ਸੀ। ਜੇਕਰ ਅਜੇਪਾਲ ਬੰਗਾ ਦੀ ਨੈਟਵਰਥ ਦੀ ਗੱਲ ਕਰੀਏ ਤਾਂ ਉਹਨਾਂ ਦੀ ਟੋਟਲ ਨੈਟਵਰਥ ਦੋ ਸੌ ਬਾਈ ਮਿਲੀਅਨ ਡਾਲਰ ਦੇ ਕਰੀਬ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਅਜੇਪਾਲ ਬੰਗਾ ਇੱਕ ਜਨਵਰੀ ਦੋ ਹਜ਼ਾਰ ਇੱਕੀ ਨੂੰ ਮਾਸਟਰਕਾਰਡ ਦੇ ਸੀ ਈ ਓ ਦੀ ਪਦਵੀ ਤੋਂ ਰਿਟਾਇਰਮੈਂਟ ਲੈ ਚੁੱਕੇ ਹਨ। ਮਾਸਟਰਕਾਰਡ ਦੇ ਸੀ ਈ ਓ ਰਹਿਣ ਤੋਂ ਇਲਾਵਾ ਅਜੇਪਾਲ ਬੰਗਾ ਨੂੰ ਯੂ ਐਸ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਬਰਾਕ ਓਬਾਮਾ ਵੱਲੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਵਪਾਰ ਨੀਤੀ ਸਲਾਹਕਾਰ ਵਜੋਂ ਚੁਣਿਆ ਗਿਆ ਸੀ।
ਦੋ ਹਜ਼ਾਰ ਸੋਲਾਂ ਦੇ ਵਿੱਚ ਅਜੇਪਾਲ ਬੰਗਾ ਨੂੰ ਉਹਨਾਂ ਦੀ ਪ੍ਰਸਿੱਧੀ ਅਤੇ ਕੰਮਾਂ ਦੀ ਕਰਕੇ ਪਦਮ ਸ਼੍ਰੀ ਅਵਾਰਡ ਨਾਲ ਸਨਮਾਨਿਤ ਵੀ ਕੀਤਾ ਗਿਆ ਸੀ। ਰੂਬੇਨ ਸਿੰਘ। ਰੂਬੇਨ ਸਿੰਘ ਜੋ ਕਿ ਆਪਣੀ ਪੱਗ ਨਾਲ ਦੀਆਂ ਰੋਲਜ਼ ਰੋਇਸ ਗੱਡੀਆਂ ਖਰੀਦਣ ਲਈ ਜਾਣੇ ਜਾਂਦੇ ਹਨ, ਦੁਨੀਆ ਦੇ ਸਭ ਤੋਂ ਅਮੀਰ ਸਿੱਖਾਂ ਵਿੱਚੋਂ ਇੱਕ ਹਨ। ਪਰ ਕੀ ਤੁਹਾਨੂੰ ਇਸ ਗੱਲ ਦਾ ਪਤਾ ਹੈ ਕਿ ਰੂਬੇਨ ਸਿੰਘ ਨੇ ਆਪਣੀ ਪੱਗ ਨਾਲ ਦੀਆਂ ਇੰਨੀਆਂ ਜ਼ਿਆਦਾ ਮਹਿੰਗੀਆਂ ਗੱਡੀਆਂ ਰੱਖਣੀਆਂ ਕਿਉਂ ਸ਼ੁਰੂ ਕੀਤੀਆਂ? ਜੇਕਰ ਨਹੀਂ ਤਾਂ ਫਿਰ ਸੁਣੋ। ਦੋਸਤੋ, ਦੋ ਹਜ਼ਾਰ ਸਤਾਰਾਂ ਦੇ ਵਿੱਚ ਰੂਬੇਨ ਸਿੰਘ ਨੂੰ ਇੱਕ ਇੰਗਲਿਸ਼ਮੈਨ ਨੇ ਉਹਨਾਂ ਦੀ ਪੱਗ ਦਾ ਮਜ਼ਾਕ ਉਡਾਉਂਦੇ ਹੋਏ ਕਿਹਾ ਸੀ ਕਿ ਤੁਹਾਡੀ ਪੱਗ ਸਿਰ ਉੱਪਰ ਲੱਗੇ ਇੱਕ ਬੈਂਡੇਜ ਵਰਗੀ ਹੈ। ਰੂਬੇਨ ਸਿੰਘ ਨੂੰ ਇਹ ਕਮੈਂਟ ਬਹੁਤ ਜ਼ਿਆਦਾ ਹਰਟ ਕੀਤਾ ਅਤੇ ਇਸ ਤਰ੍ਹਾਂ ਉਹਨਾਂ ਨੇ ਉਸ ਬੰਦੇ ਨੂੰ ਜਵਾਬ ਦੇਣ ਅਤੇ ਪੱਗ ਦੀ ਅਹਿਮੀਅਤ ਦੱਸਣ ਲਈ ਆਪਣੀ ਪੱਗ ਨਾਲ ਦੀਆਂ ਰੋਲਜ਼ ਰੋਇਸ ਕਾਰਾਂ ਰੱਖਣ ਦਾ ਚੈਲੰਜ ਕੀਤਾ। ਅੱਜ ਦੀ ਤਰੀਕ ਵਿੱਚ ਉਹਨਾਂ ਕੋਲ ਲਗਭਗ ਪੰਦਰਾਂ ਤੋਂ ਵੀ ਜ਼ਿਆਦਾ ਰੋਲਜ਼ ਰੋਇਸ ਕਾਰਾਂ ਹਨ। ਜੇਕਰ ਗੱਲ ਕਰੀਏ ਰੂਬੇਨ ਸਿੰਘ ਦੀ ਲਾਈਫ ਸਟੋਰੀ ਦੀ, ਤਾਂ ਉਹਨਾਂ ਦਾ ਜਨਮ ਇੱਕ ਸਿੱਖ ਪਰਿਵਾਰ ਵਿੱਚ ਇੰਗਲੈਂਡ ਦੀ ਧਰਤੀ ਤੇ ਉੱਨੀ ਸੌ ਛਿਹੱਤਰ ਵਿੱਚ ਹੋਇਆ। ਲਗਭਗ ਬਾਰਾਂ ਤੇਰਾਂ ਸਾਲਾਂ ਦੀ ਉਮਰ ਵਿੱਚ ਰੂਬੇਨ ਸਿੰਘ ਆਪਣੇ ਫੈਮਿਲੀ ਬਿਜ਼ਨਸ ਵਿੱਚ ਹੱਥ ਵਟਾਉਣ ਲੱਗੇ ਅਤੇ ਅਠਾਰਾਂ ਸਾਲ ਦੀ ਉਮਰ ਵਿੱਚ ਉਹਨਾਂ ਵੱਲੋਂ ਆਪਣਾ ਪਹਿਲਾ ਖੁਦ ਦਾ ਬਿਜ਼ਨਸ ਸ਼ੁਰੂ ਕੀਤਾ ਗਿਆ। ਇਸ ਬਿਜ਼ਨਸ ਦਾ ਨਾਮ ਸੀ ਮਿਸ ਐਟੀਟਿਊਡ, ਜੋ ਕਿ ਕੁੜੀਆਂ ਦੇ ਬਿਊਟੀ ਪ੍ਰੋਡਕਟ ਨਾਲ ਰਿਲੇਟਡ ਸੀ। ਸਿਰਫ ਵੀਹ ਸਾਲ ਦੀ ਉਮਰ ਤੱਕ ਰੂਬੇਨ ਸਿੰਘ ਨੇ ਇਸ ਬਿਜ਼ਨਸ ਨੂੰ ਇੰਨਾ ਵੱਡਾ ਕੀਤਾ ਕਿ ਸਿਰਫ ਯੂਕੇ ਦੇ ਵਿੱਚ ਹੀ ਮਿਸ ਐਟੀਟਿਊਡ ਦੇ ਸੌ ਤੋਂ ਵੱਧ ਸਟੋਰ ਖੋਲ੍ਹੇ ਗਏ। ਉਹਨਾਂ ਦੀ ਇਸ ਬਿਜ਼ਨਸ ਦੀ ਕਰਕੇ ਉਹ ਦੁਨੀਆ ਦੇ ਸਭ ਤੋਂ ਛੋਟੀ ਉਮਰ ਦੇ ਮਿਲੀਅਨ ਆਫ ਡਾਲਰ ਦੇ ਮਾਲਕ ਬਣੇ। ਉਹਨਾਂ ਦਾ ਇਹ world record Guinness Book of Record 'ਚ ਵੀ ਦਰਜ ਕੀਤਾ ਗਿਆ। ਕਈ ਲੋਕ ਉਹਨਾਂ ਨੂੰ ਯੂਕੇ ਦੇ ਬਿਲ ਗੇਟਸ ਵਜੋਂ ਵੀ ਜਾਣਦੇ ਹਨ। ਇਸ ਬਿਜ਼ਨਸ ਨੂੰ ਕਈ ਕਾਰਨਾਂ ਕਰਕੇ ਵੇਚਣ ਤੋਂ ਬਾਅਦ ਰੂਬੇਨ ਸਿੰਘ ਨੇ ਆਲ ਡੇ ਪਾ ਨਾਮ ਦੀ ਕੰਪਨੀ ਸ਼ੁਰੂ ਕੀਤੀ। ਇਹ ਕੰਪਨੀ ਬਹੁਤ ਸਾਰੀਆਂ ਕੰਪਨੀਆਂ ਦੀ ਕਾਲਜ਼ ਲੈਣ ਅਤੇ ਉਹਨਾਂ ਦੀ ਦੇਖਰੇਖ ਦਾ ਕੰਮ ਕਰਦੀ ਹੈ। ਇੱਕ ਸਮੇਂ ਇਹ ਕੰਪਨੀ ਬੈਂਕਰਪਟ ਘੋਸ਼ਿਤ ਕਰ ਦਿੱਤੀ ਗਈ ਸੀ, ਪਰ ਰੂਬੇਨ ਸਿੰਘ ਨੇ ਆਪਣੀ ਮਿਹਨਤ ਦੇ ਨਾਲ ਮੁੜ ਇਸ ਕੰਪਨੀ ਨੂੰ ਹਾਸਲ ਕੀਤਾ ਅਤੇ ਅੱਜ ਉਹ ਇਸ ਕੰਪਨੀ ਦੇ ਸੀ ਈ ਓ ਅਤੇ ਮਾਲਕ ਹਨ। ਜੇਕਰ ਉਹਨਾਂ ਦੀ ਨੈਟਵਰਥ ਦੀ ਗੱਲ ਕਰੀਏ ਤਾਂ ਉਹ ਇੱਕ ਸੌ ਤਿੰਨ ਮਿਲੀਅਨ ਡਾਲਰ ਦੇ ਮਾਲਕ ਹਨ। ਸੰਤ ਚਟਵਾਲ। ਦੋਸਤੋ, ਸੰਤ ਚਟਵਾਲ ਦਾ ਹੋਟਲ ਅਤੇ ਰੈਸਟੋਰੈਂਟਸ ਦਾ ਬਿਜ਼ਨਸ ਅਮਰੀਕਾ, ਇੰਡੀਆ, ਹਾਂਗਕਾਂਗ ਅਤੇ ਕੈਨੇਡਾ ਵਰਗੀਆਂ ਕੰਟਰੀਜ਼ ਵਿੱਚ ਫੈਲਿਆ ਹੋਇਆ ਹੈ। ਸੰਤ ਚਟਵਾਲ ਦਾ ਜਨਮ ਉੱਨੀ ਸੌ ਛਿਆਲੀ ਦੇ ਵਿੱਚ ਪਾਕਿਸਤਾਨ ਪੰਜਾਬ ਵਿੱਚ ਹੋਇਆ। ਜਦ ਉਹਨਾਂ ਦੀ ਉਮਰ ਇੱਕ ਸਾਲ ਹੀ ਸੀ, ਉਸ ਵੇਲੇ ਦੇਸ਼ ਦੀ ਵੰਡ ਦੇ ਕਾਰਨ ਉਹ ਪਾਕਿਸਤਾਨ ਤੋਂ ਪੰਜਾਬ ਆ ਗਏ। ਸਿਰਫ ਅਠਾਰਾਂ ਸਾਲ ਦੀ ਉਮਰ ਵਿੱਚ ਚਟਵਾਲ ਜੀ ਇੰਡੀਅਨ ਆਰਮਡ ਫੋਰਸਸ ਵਿੱਚ ਭਰਤੀ ਹੋ ਗਏ। ਇੱਥੇ ਉਹਨਾਂ ਨੇ ਇੱਕ ਫਾਈਟਰ ਪਾਇਲਟ ਵਜੋਂ ਕੰਮ ਕੀਤਾ। ਕੁਝ ਸਮੇਂ ਬਾਅਦ ਉਹਨਾਂ ਨੂੰ ਇਥੋਪੀਆ ਜਾਣਾ ਪਿਆ। ਇਥੋਪੀਆ ਵਿੱਚ ਕੰਮ ਕਰਨ ਲਈ ਉਹਨਾਂ ਅੱਗੇ ਸ਼ਰਤ ਰੱਖੀ ਗਈ ਕਿ ਉਹ ਆਪਣੀ ਪੱਗ ਲਾਹ ਕੇ, ਕੇਸ ਅਤੇ ਦਾੜ੍ਹੀ ਕੱਟ ਕੇ ਹੀ ਕੰਮ ਕਰ ਸਕਦੇ ਹਨ, ਪਰ ਚਟਵਾਲ ਜੀ ਨੇ ਆਪਣੀ ਸਰਦਾਰੀ ਬਰਕਰਾਰ ਰੱਖਦਿਆਂ ਉੱਥੇ ਕੰਮ ਕਰਨ ਤੋਂ ਨਾਂਹ ਕਰ ਦਿੱਤੀ। ਇਸ ਤੋਂ ਬਾਅਦ ਉਹ ਇਥੋਪੀਆ ਵਿੱਚ ਇੱਕ ਟੀਚਰ ਵਜੋਂ ਕੰਮ ਕਰਨ ਲੱਗੇ। ਟੀਚਿੰਗ ਲਾਈਨ ਦੇ ਨਾਲ ਉਹ ਰੈਸਟੋਰੈਂਟ ਵਿੱਚ ਵੀ ਕੰਮ ਕਰਦੇ ਸਨ। ਅਚਾਨਕ ਇੱਕ ਵਾਰ ਉਸ ਰੈਸਟੋਰੈਂਟ ਦਾ ਓਨਰ ਬਿਮਾਰ ਹੋ ਗਿਆ, ਜਿਸ ਦੀ ਵਜ੍ਹਾ ਕਰਕੇ ਉਸ ਓਨਰ ਨੇ ਕੁਝ ਸਮੇਂ ਲਈ ਸੰਤ ਚਟਵਾਲ ਜੀ ਨੂੰ ਆਪਣਾ ਕੰਮ ਸੰਭਾਲ ਦਿੱਤਾ। ਚਟਵਾਲ ਜੀ ਨੇ ਇਸ ਸਮੇਂ ਦੌਰਾਨ ਇੰਨੀ ਜ਼ਿਆਦਾ ਮਿਹਨਤ ਕੀਤੀ ਕਿ ਉਹ ਰੈਸਟੋਰੈਂਟ ਦਾ ਪ੍ਰੋਫਿਟ ਕਈ ਗੁਣਾ ਜ਼ਿਆਦਾ ਹੋ ਗਿਆ।
ਜਦ ਇਸ ਗੱਲ ਬਾਰੇ ਕੰਪਨੀ ਦੇ ਓਨਰ ਨੂੰ ਪਤਾ ਲੱਗਿਆ ਤਾਂ ਉਸਨੇ ਚਟਵਾਲ ਜੀ ਨਾਲ ਪਾਰਟਨਰਸ਼ਿਪ ਕਰ ਲਈ। ਸੋ ਇਸ ਤਰ੍ਹਾਂ ਉਹਨਾਂ ਨੇ ਆਪਣੀ ਬਿਜ਼ਨਸ ਦੀ ਸ਼ੁਰੂਆਤ ਕੀਤੀ। ਕੁਝ ਸਮੇਂ ਬਾਅਦ ਚਟਵਾਲ ਜੀ ਯੂ ਐਸ ਏ ਚਲੇ ਗਏ ਅਤੇ ਦਸ ਸਾਲਾਂ ਦੀ ਕੜੀ ਮਿਹਨਤ ਨਾਲ ਉੱਨੀ ਸੌ ਛਿਆਸੀ ਵਿੱਚ ਉਹਨਾਂ ਵੱਲੋਂ ਲਗਭਗ ਛਿਹੱਤਰ ਰੈਸਟੋਰੈਂਟ ਪੂਰੇ ਅਮਰੀਕਾ ਵਿੱਚ ਖੋਲ੍ਹੇ ਗਏ। ਰੈਸਟੋਰੈਂਟ ਤੋਂ ਇਲਾਵਾ ਚਟਵਾਲ ਜੀ ਨੇ ਹੋਟਲ ਬਿਜ਼ਨਸ ਵਿੱਚ ਵੀ ਕੰਮ ਕਰਨਾ ਸ਼ੁਰੂ ਕੀਤਾ। ਚਟਵਾਲ ਜੀ ਨੇ ਆਪਣਾ ਪਹਿਲਾ ਹੋਟਲ ਨਿਊਯਾਰਕ ਵਿੱਚ ਖੋਲ੍ਹਿਆ, ਜਿਸ ਦਾ ਉਦਘਾਟਨ ਬਿਲ ਕਲਿੰਟਨ ਵੱਲੋਂ ਕੀਤਾ ਗਿਆ। ਇੱਥੇ ਦੱਸ ਦਈਏ ਕਿ ਬਿਲ ਕਲਿੰਟਨ ਅਮਰੀਕਾ ਦੇ ਪੂਰਵ ਰਾਸ਼ਟਰਪਤੀ ਹਨ। ਕਿਸੇ ਸਮੇਂ ਚਟਵਾਲ ਜੀ ਦਾ ਬਿਜ਼ਨਸ ਅਸਮਾਨ ਛੂਹ ਰਿਹਾ ਸੀ, ਪਰ ਦੋ ਹਜ਼ਾਰ ਚੌਦਾਂ 'ਚ ਕਈ ਆਰੋਪਾਂ ਦੇ ਚੱਲਦੇ ਉਹਨਾਂ ਨੂੰ ਕਾਫੀ ਨੁਕਸਾਨ ਵੀ ਝੱਲਣਾ ਪਿਆ, ਪਰ ਫਿਰ ਵੀ ਅੱਜ ਦੀ ਤਰੀਕ ਵਿੱਚ ਉਹਨਾਂ ਦੀ ਨੈਟਵਰਥ ਵੀਹ ਮਿਲੀਅਨ ਡਾਲਰ ਦੇ ਕਰੀਬ ਹੈ। ਦੋ ਹਜ਼ਾਰ ਚੌਦਾਂ 'ਚ ਪ੍ਰਤਿਭਾ ਪਾਟਿਲ ਜੀ ਵੱਲੋਂ ਪਦਮ ਭੂਸ਼ਣ ਅਵਾਰਡ ਨਾਲ ਚਟਵਾਲ ਜੀ ਨੂੰ ਸਨਮਾਨਿਤ ਕੀਤਾ ਗਿਆ ਸੀ। ਅੱਜ ਦੇ ਸਮੇਂ ਚਟਵਾਲ ਜੀ ਕਈ ਹੋਟਲ ਬ੍ਰਾਂਡਸ ਜਿਵੇਂ ਕਿ ਦਾ ਚਟਵਾਲ, ਡ੍ਰੀਮ ਹੋਟਲਜ਼, ਟਾਈਮ ਹੋਟਲਜ਼ ਦੇ ਮਾਲਕ ਹਨ। ਦੋਸਤੋ, ਹੁਣ ਗੱਲ ਕਰਦੇ ਹਾਂ ਮਲਵਿੰਦਰ ਸਿੰਘ ਅਤੇ ਸ਼ਿਵਿੰਦਰ ਸਿੰਘ ਜੀ ਦੀ। ਦੋਸਤੋ, ਅਸੀਂ ਮਲਵਿੰਦਰ ਸਿੰਘ ਅਤੇ ਸ਼ਿਵਿੰਦਰ ਸਿੰਘ ਨੂੰ ਇਸ ਸੂਚੀ ਵਿੱਚ ਜਾਣਬੁੱਝ ਕੇ ਸ਼ਾਮਿਲ ਕੀਤਾ ਹੈ। ਅਸੀਂ ਤੁਹਾਨੂੰ ਇਹਨਾਂ ਦੋਨਾਂ ਭਰਾਵਾਂ ਦੇ ਜ਼ਰੀਏ ਇਹ ਸਮਝਾਉਣਾ ਚਾਹੁੰਦੇ ਹਾਂ ਕਿ ਅਰਸ਼ਾਂ ਤੋਂ ਫਰਸ਼ਾਂ ਤੱਕ ਆਉਣ ਲਈ ਬਹੁਤ ਥੋੜ੍ਹਾ ਸਮਾਂ ਲੱਗਦਾ ਹੈ ਅਤੇ ਕਈ ਵਾਰ ਬਹੁਤਾ ਲਾਲਚ ਵੀ ਸਾਨੂੰ ਲੈ ਡੁੱਬਦਾ ਹੈ। ਦੋਸਤੋ, ਜੇਕਰ ਦੋ ਹਜ਼ਾਰ ਦਸ ਦੀ ਗੱਲ ਕਰੀਏ ਤਾਂ ਉਸ ਵੇਲੇ ਮਲਵਿੰਦਰ ਸਿੰਘ ਅਤੇ ਸ਼ਿਵਿੰਦਰ ਸਿੰਘ ਪੂਰੇ ਵਰਲਡ ਦੇ ਅਮੀਰ ਸਿੱਖ ਭਰਾ ਸਨ, ਪਰ ਦੋ ਹਜ਼ਾਰ ਉੱਨੀ ਆਉਂਦਿਆਂ ਆਉਂਦਿਆਂ ਇਹ ਦੋਨੋਂ ਭਰਾ ਗ੍ਰਿਫਤਾਰ ਕਰ ਲਏ ਗਏ। ਇਸ ਪਿੱਛੇ ਕੀ ਕਾਰਨ ਸੀ ਕਿ ਦੋ ਅਜਿਹੇ ਭਰਾ ਜਿਨ੍ਹਾਂ ਉੱਪਰ ਪੂਰੇ ਪੰਜਾਬੀਆਂ ਨੂੰ ਮਾਣ ਸੀ, ਇੱਕਦਮ ਜੇਲ੍ਹ ਵਿੱਚ ਬੰਦ ਕਰ ਦਿੱਤੇ ਗਏ? ਦੋਸਤੋ, ਗੱਲ ਆ ਦੋ ਹਜ਼ਾਰ ਅੱਠ ਦੀ, ਜਦ ਰੈਨਬੈਕਸੀ ਕੰਪਨੀ, ਜਿਸ ਦੇ ਕਿ ਮਲਵਿੰਦਰ ਅਤੇ ਸ਼ਿਵਿੰਦਰ ਮਾਲਕ ਸਨ, ਬੁਲੰਦੀਆਂ ਨੂੰ ਛੂਹ ਰਹੀ ਸੀ। ਰੈਨਬੈਕਸੀ ਕੰਪਨੀ ਉਸ ਵੇਲੇ ਇੰਡੀਆ ਦੀਆਂ ਟੌਪ ਕੰਪਨੀਆਂ 'ਚੋਂ ਇੱਕ ਸੀ। ਉਸੇ ਵੇਲੇ ਹੀ ਮਲਵਿੰਦਰ ਅਤੇ ਸ਼ਿਵਿੰਦਰ ਨੇ ਮਿਲ ਕੇ ਆਪਣੀ ਰੈਨਬੈਕਸੀ ਇੱਕ ਜਾਪਾਨੀ ਕੰਪਨੀ ਨੂੰ ਪੰਦਰਾਂ ਹਜ਼ਾਰ ਕਰੋੜ ਰੁਪਏ ਦੇ ਪ੍ਰੋਫਿਟ ਨਾਲ ਵੇਚ ਦਿੱਤੀ। ਪਰ ਇਸ ਤੋਂ ਬਾਅਦ ਜਾਪਾਨੀ ਕੰਪਨੀ ਨੇ ਦੋਨੋਂ ਭਰਾਵਾਂ ਉੱਪਰ ਇਸ ਡੀਲ ਦੇ ਦੌਰਾਨ ਕਈ ਗੱਲਾਂ ਉੱਪਰ ਪਰਦਾ ਰੱਖਣ ਦੇ ਸਬੰਧ ਵਿੱਚ ਕੇਸ ਕਰ ਦਿੱਤਾ। ਇਸ ਤਰ੍ਹਾਂ ਦੋ ਹਜ਼ਾਰ ਉੱਨੀ ਆਉਂਦਿਆਂ ਇਹਨਾਂ ਦੋਨੋਂ ਭਰਾਵਾਂ ਨੂੰ ਕਈ ਹੋਰ ਇਲਜ਼ਾਮਾਂ ਅਤੇ ਜਾਪਾਨੀ ਕੰਪਨੀ ਨਾਲ ਧੋਖੇਧੜੀ ਕਰਨ ਦੇ ਮਾਮਲੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਰੈਨਬੈਕਸੀ ਕੰਪਨੀ ਵੇਚਣ ਤੋਂ ਬਾਅਦ ਦੋਨੋਂ ਭਰਾਵਾਂ ਨੇ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਪ੍ਰੋਫਿਟ ਕਮਾਇਆ ਸੀ, ਪਰ ਅੱਜ ਦੀ ਤਰੀਕ ਵਿੱਚ ਇਹ ਦੋਨੋਂ ਭਰਾ ਲਗਭਗ ਤੇਰਾਂ ਹਜ਼ਾਰ ਕਰੋੜ ਰੁਪਏ ਦੇ ਕਰਜ਼ੇ ਹੇਠ ਹਨ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ
ਸੋ ਇਹ ਉਹ ਸਿੱਖ ਚਿਹਰੇ ਨੇ ਜਿਨ੍ਹਾਂ ਨੇ ਬਾਹਰਲੇ ਮੁਲਕਾਂ ਜਾ ਕੇ ਬੁਲੰਦੀਆਂ ਹਾਸਲ ਕੀਤੀਆਂ ਤੇ ਕਈ ਅਰਸ਼ਾਂ ਤੋਂ ਫਰਸ਼ਾਂ ਤੱਕ ਵੀ ਆਏ। ਵੀਡੀਓ ਵਧੀਆ ਲੱਗੀ ਹੋਵੇ, ਕੰਮ ਦੀ ਲੱਗੀ ਹੋਵੇ, ਜਾਣਕਾਰੀ ਵਾਲੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।